ਜਦੋਂ ਮੈਂ
ਪਹਿਲਗਾਮ ਦੀ ਘਟਨਾ ਤੋਂ ਬਾਅਦ ਇਹ ਤਾਂ ਸ਼ੋਰ ਸੀ ਕਿ ਭਾਰਤ ਜਿਹੜਾ ਪਾਕਿਸਤਾਨ ਤੇ ਕਾਰਵਾਈ ਹੈ ਉਹ ਜ਼ਰੂਰ ਕਰੇਗਾ, ਤੇ ਅੱਜ ਦੀ ਗੱਲ ਕਰੀਏ ਤਾਂ ਅੱਜ ਏਅਰ ਸਟ੍ਰਾਈਕ ਜਿਹੜੀ ਹੈ ਪਾਕਿਸਤਾਨ ਤੇ ਕੀਤੀ ਗਈ ਹੈ। ਤੇ ਫਿਲਹਾਲ ਦੀ ਗੱਲ ਕਰੀਏ ਤਾਂ ਅਸੀਂ ਸਰਹੱਦੀ ਏਰੀਆ ਦੇ ਵਿੱਚ ਮੌਜੂਦ ਹਾਂ, ਸਰਹੱਦੀ ਪਿੰਡਾਂ ਦੇ ਵਿੱਚ ਮੌਜੂਦ। ਮੈਂ ਅੱਜ ਭਾਰਤ ਵੱਲੋਂ ਏਅਰ ਸਟ੍ਰਾਈਕ ਕੀਤੀ ਗਈ ਪਾਕਿਸਤਾਨ ਤੇ, ਕਿਵੇਂ ਦੇਖਦੇ ਹੋ ਇਸ ਚੀਜ਼?
ਆਪਾਂ ਤੇ ਸਰਕਾਰਾਂ ਨੂੰ ਇਹੀ ਕਹਿੰਦੇ ਆ ਵੀ ਲੜਾਈ ਦੇ ਵਿੱਚ ਕੋਈ ਫਾਇਦਾ ਨਹੀਂ ਹੈਗਾ, ਸਮਝੌਤਾ ਕਰ ਲਓ, ਠੀਕ ਹੈ, ਨਹੀਂ ਤੇ ਸਿੱਖ ਜਵਾਨਾਂ ਫੌਜੀ ਦੇ ਨਾਲ ਆਪਾਂ ਜਵਾਨਾਂ ਦੇ ਨਾਲ ਖੜੇ ਆਂ। ਅਸੀਂ ਤੇ ਕਹਿੰਦੇ ਫਿਰ ਆਰ ਪਾਰ ਦਾ ਕੰਮ ਕਰੋ, ਨਿੱਕੇ ਨਿੱਕੇ ਚਿਚੜੀਆਂ ਜਾਂ ਛੇੜਦਾ।
ਕੀ ਮਾਹੌਲ ਕੀ ਲੱਗ ਰਿਹਾ ਪਿੰਡਾਂ ਵਿੱਚ?
ਮਾਹੌਲ ਕੁਛ ਨਹੀਂ ਜੀ, ਜ਼ਿਆਦਾ ਗਰਮ ਮਾਹੌਲ ਜਿੱਦਾਂ ਕਿ ਲੱਗਦਾ ਉੱਦਾਂ ਹੈ ਨਹੀਂ, ਬਸ ਇਹ ਸੋਸ਼ਲ ਮੀਡੀਆ ਤੇ ਥੋੜ੍ਹਾ ਕੁ ਜ਼ਿਆਦਾ ਮੰਨ ਲਓ ਖਬਰਾਂ 'ਚ ਦੱਸਣ ਦੇ ਆ। ਬਾਕੀ ਤੁਸੀਂ ਗਰਾਊਂਡ ਤੇ ਬੈਠੇ ਜੇ, ਗਰਾਊਂਡ ਲੈਵਲ ਵੇਖ ਲਓ, ਇੱਦਾਂ ਦਾ ਕੋਈ ਵੀ ਸਿਸਟਮ ਨਹੀਂ ਇੱਥੇ ਹੈਗਾ।
ਸਵੇਰੇ ਭਾਰਤ ਵੱਲੋਂ ਪਾਕਿਸਤਾਨ ਖਿਲਾਫ ਜਿਹੜੀ ਕਾਰਵਾਈ ਕੀਤੀ ਗਈ, ਇਸ ਕਾਰਵਾਈ ਨੂੰ ਕਿਵੇਂ ਦੇਖਦੇ?
ਕਾਰਵਾਈ ਜੇ ਤੇ ਵੇਖੋ ਜੀ, ਜਿਨ੍ਹਾਂ ਨੇ ਉੱਧਰ ਅਟੈਕ ਕੀਤਾ, ਜੇ ਤੇ ਉਹਨਾਂ ਦੇ ਉੱਤੇ ਹੀ ਇਹਨਾਂ ਨੇ ਅਟੈਕ ਕੀਤਾ ਫਿਰ ਤੇ ਬਿਲਕੁਲ ਸਹੀ ਕੀਤਾ ਵਾ, ਤੇ ਬਾਕੀ ਜੇ ਤੇ ਲਹਿੰਦੇ ਪੰਜਾਬ ਦਾ ਵਿੱਚ ਕੋਈ ਕਸੂਰ ਨਹੀਂ, ਅਸੀਂ ਤੇ ਚਾਹੁੰਦੇ ਉਹਨਾਂ ਨਾਲ ਜੰਗ ਲੱਗੇ ਨਾ। ਬਾਕੀ ਜਿਨ੍ਹਾਂ ਦਾ ਕਸੂਰ ਆ ਉਹਨਾਂ ਨਾਲ ਜੰਗ ਲਾਉਣ, ਉਹਨਾਂ ਦੇ ਨਾਲ ਅਸੀਂ ਆਰਮੀ ਦੇ ਖੜੇ ਆ।
ਜਦੋਂ ਮੈਂ
ਪਹਿਲਗਾਮ ਦੀ ਘਟਨਾ ਤੋਂ ਬਾਅਦ ਇਹ ਤਾਂ ਸ਼ੋਰ ਸੀ ਕਿ ਭਾਰਤ ਜਿਹੜਾ ਪਾਕਿਸਤਾਨ ਤੇ ਕਾਰਵਾਈ ਹੈ ਉਹ ਜ਼ਰੂਰ ਕਰੇਗਾ, ਤੇ ਅੱਜ ਦੀ ਗੱਲ ਕਰੀਏ ਤਾਂ ਅੱਜ ਏਅਰ ਸਟ੍ਰਾਈਕ ਜਿਹੜੀ ਹੈ ਪਾਕਿਸਤਾਨ ਤੇ ਕੀਤੀ ਗਈ ਹੈ। ਤੇ ਫਿਲਹਾਲ ਦੀ ਗੱਲ ਕਰੀਏ ਤਾਂ ਅਸੀਂ ਸਰਹੱਦੀ ਏਰੀਆ ਦੇ ਵਿੱਚ ਮੌਜੂਦ ਹਾਂ, ਸਰਹੱਦੀ ਪਿੰਡਾਂ ਦੇ ਵਿੱਚ ਮੌਜੂਦ ਹਾਂ, ਕਿਉਂਕਿ ਅੰਮ੍ਰਿਤਸਰ ਦੀ ਗੱਲ ਕਰ ਰਹੇ ਹਾਂ। ਅੰਮ੍ਰਿਤਸਰ ਦੇ ਵਿੱਚ ਅਟਾਰੀ ਵਾਹਗਾ ਬਾਰਡਰ ਪੈਂਦਾ ਹੈ ਤੇ ਉਸ ਦੀਆਂ ਤਸਵੀਰਾਂ ਤੁਹਾਡੇ ਨਾਲ ਲਗਾਤਾਰ ਸਾਂਝੀਆਂ ਕਰਾਂਗੇ। ਤੁਸੀਂ ਦੇਖੋ ਇਹ ਜਿਹੜਾ ਬਾਰਡਰ ਹੈ, ਕੁਝ ਕੁ ਕਿਲੋਮੀਟਰ ਜੇ ਅਸੀਂ ਗੱਲ ਕਰੀਏ ਇੱਕ ਤੋਂ ਦੋ ਕਿਲੋਮੀਟਰ ਦੀ ਦੂਰੀ ਦੇ ਉੱਤੇ ਪਾਕਿਸਤਾਨੀ ਜਿਹੜਾ ਬਾਰਡਰ ਹੈ ਉਹ ਤੁਹਾਨੂੰ ਦਿਖਾਈ ਦੇ ਰਿਹਾ। ਤੇ ਉੱਥੋਂ ਦੇ ਲੋਕ ਜਿਹੜੇ ਨੇ ਜੋ ਖੇਤੀਬਾੜੀ ਕਰ ਰਹੇ ਨੇ, ਉਹਨਾਂ ਦੇ ਨਾਲ ਅਸੀਂ ਅੱਜ ਗੱਲਬਾਤ ਕਰਨ ਆਏ ਹਾਂ ਕਿ ਕੀ ਮਾਹੌਲ ਲੱਗ ਰਿਹਾ, ਕਿਉਂਕਿ ਲੋਕ ਜਿਹੜੀ ਹੈ ਜੰਗ ਦੀ ਮੰਗ ਜ਼ਰੂਰ ਕਰ ਰਹੇ ਸੀ, ਤਾਂ ਉਸ ਤੋਂ ਬਾਅਦ ਅੱਜ ਏਅਰ ਸਟ੍ਰਾਈਕ ਜਿਹੜੀ ਹੈ ਪਾਕਿਸਤਾਨ ਦੇ ਖਿਲਾਫ ਹੋਈ ਹੈ। ਫਿਲਹਾਲ ਪਿੰਡ ਵਾਸੀ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਬਾਈ ਜੀ, ਕੀ ਨਾਮ ਹੈ? ਅੱਜ ਭਾਰਤ ਵੱਲੋਂ ਏਅਰ ਸਟ੍ਰਾਈਕ ਕੀਤੀ ਗਈ ਹੈ ਪਾਕਿਸਤਾਨ ਤੇ, ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ?
ਸਰ ਮੇਰਾ ਪਿੰਡ ਭਕਨਾ ਕਲਾਂ ਆ, ਸਾਰਾ ਵੀਰ ਆਵੇ ਲਾਗੇ ਖਲੋਤੇ ਆ, ਇਹ ਰਾਜਤਾਲ ਦੇ ਇੱਧਰ ਪਿੰਡ ਦੌਕਾ ਆ ਤੇ ਤੂੜੀ ਬਣਦੀ ਆ ਤੇ ਡਰ ਦਾ ਮਾਹੌਲ ਸਰ ਤੁਹਾਡੇ ਸਾਹਮਣੇ ਬਣਿਆ। ਆਪਾਂ ਤੇ ਸਰਕਾਰਾਂ ਨੂੰ ਇਹੀ ਕਹਿੰਦੇ ਆ ਵੀ ਲੜਾਈ ਦੇ ਵਿੱਚ ਕੋਈ ਫਾਇਦਾ ਨਹੀਂ ਹੈਗਾ, ਸਮਝੌਤਾ ਕਰ ਲਓ, ਠੀਕ ਹੈ, ਨਹੀਂ ਤੇ ਸਿੱਖ ਜਵਾਨਾਂ ਫੌਜੀ ਦੇ ਨਾਲ ਆਪਾਂ ਜਵਾਨਾਂ ਦੇ ਨਾਲ ਖੜੇ ਆਂ। ਅਸੀਂ ਤੇ ਕਹਿੰਦੇ ਫਿਰ ਆਰ ਪਾਰ ਦਾ ਕੰਮ ਕਰੋ, ਨਿੱਕੇ ਨਿੱਕੇ ਚਿਚੜੀਆਂ ਜਾਂ ਛੇੜਦਾ ਤੇ ਆਪਾਂ ਕੰਮ ਆਪਾਂ ਤਿਆਰਪੁਰ ਤਿਆਰ ਆ ਫੌਜੀ ਵੀਰਾਂ ਦੇ ਨਾਲ, ਕੋਈ ਟਰਾਲੀ ਟਰੈਕਟਰ ਦੀ ਲੋੜ ਆ, ਲੌਸਮੈਂਟਾਂ ਕਰਨ, ਹਰ ਕਿਸੇ ਚੀਜ਼ ਦੇ ਆਪਾਂ ਸਿੱਖ ਜਵਾਨਾਂ ਦੇ ਆਪਾਂ ਨਾਲ ਆ। ਤੇ ਆਪਾਂ ਤੇ ਇਹ ਵੀ ਗੱਲ ਕਹਿੰਦੇ ਜੇ ਹੁੰਦਾ ਠੀਕ ਹੈ, ਨਹੀਂ ਤੇ ਹੁਣ ਕੰਮ ਛਿੜਿਆ, ਆਰ ਪਾਰ ਦਾ ਕੰਮ ਕਰੋ। ਤੁਹਾਡੇ ਸਾਹਮਣੇ ਤੂੜੀ ਬਣਦੀ ਆ, ਜਿਹੜੀਆਂ ਤਾਰਾਂ ਤੋਂ ਅੱਗੇ ਤੂੜੀ ਬਣਨ ਵਾਲੀ ਆ ਉਹ ਰਹਿੰਦੀ ਆ, ਗੇਟ ਬੰਦ ਕੀਤੇ ਆ। ਆਪਣੇ ਵੀਰ ਜਿੰਨੇ ਵੀ ਸਿੱਖ ਸਾਰੇ ਪਰੇਸ਼ਾਨ ਆ ਤੁਹਾਡੇ ਸਾਹਮਣੇ ਸਰ।
ਭਾਈ ਸਾਹਿਬ, ਜੇ ਗੱਲ ਕਰੀਏ ਤਾਂ ਸਵੇਰ ਤੋਂ ਲੈ ਕੇ ਜਿਹੜਾ ਮਾਹੌਲ ਹੈ ਜੰਗ ਦਾ ਬਣਿਆ ਹੋਇਆ ਹੈ, ਤੇ ਅਸੀਂ ਪਿੰਡਾਂ ਦੇ ਵਿੱਚ ਜਾ ਰਹੇ ਹਾਂ, ਕਈ ਪਿੰਡ ਇਸ ਤਰ੍ਹਾਂ ਦੇ ਵੀ ਦੇਖੇ ਨੇ ਜਿਨ੍ਹਾਂ ਦੇ ਵਿੱਚ ਘਰ ਜਿਹੜੇ ਖਾਲੀ ਕਰਵਾਏ ਜਾ ਰਹੇ ਬੀਐਸਐਫ ਵੱਲੋਂ। ਤੁਹਾਨੂੰ ਕੋਈ ਹਦਾਇਤਾਂ ਦਿੱਤੀਆਂ ਗਈਆਂ?
ਨਹੀਂ ਸਰ, ਇੱਥੇ ਰਾਜਤਾਲ ਦੇ ਵੀਰ ਆਵੇ ਖਲੋਤੇ ਸਰ, ਇੱਥੇ ਕੋਈ ਲੌਸਮੈਂਟ ਨਹੀਂ ਹੋਈ। ਬਾਕੀ ਪਰੇਸ਼ਾਨੀ ਹੋਈ ਆ, ਕੋਈ ਬੈਂਕ 'ਚ ਜਾਣ ਦਿਆ, ਕੋਈ ਕੁਛ ਵੀ ਯਾਰ, ਕੋਈ ਵੀ ਘਰੇਲੂ ਚੀਜ਼ਾਂ ਸਰ ਘਰੇ ਲੈ ਕੇ ਆਂਦਾ ਪਿਆ, ਪਰੇਸ਼ਾਨੀ ਆ ਸਰ ਬਹੁਤ ਜ਼ਿਆਦਾ।
ਜਿਹੜੀਆਂ ਛੋਟੀਆਂ ਛੋਟੀਆਂ ਪਰੇਸ਼ਾਨੀਆਂ ਜੇ ਗੱਲ ਕਰੀਏ ਖਾਣ ਪੀਣ ਦੀ ਹੋ ਗਿਆ, ਕਿਉਂਕਿ ਅਸੀਂ ਪੈਟਰੋਲ ਪੰਪਾਂ ਤੇ ਵੀ ਦੇਖਿਆ ਜਿਹੜੀਆਂ ਭੀੜਾਂ ਜਿਹੜੀਆਂ ਖਾਸ ਤੌਰ ਤੇ ਲੱਗੀਆਂ ਹੋਈਆਂ।
ਸਰ, ਤੁਹਾਡੇ ਸਾਹਮਣੇ ਤੁਸੀਂ ਆਏ ਜੋ, ਬੈਂਕਾਂ 'ਚ ਕਿੰਨੀ ਭੀੜ ਆ, ਕਰਿਆਨੇ ਵਾਲੀ ਦੁਕਾਨ ਤੇ ਕੋਈ ਸੌਦਾ ਲੈਣ ਦਾ, ਕੋਈ ਆਟਾ ਚੱਕੀ ਤੇ ਜਾਣ ਦਾ, ਸੌਦਾ ਨਹੀਂ ਸਰ, ਆਟਾ ਵੀ ਨਹੀਂ ਕਈਆਂ ਨੂੰ ਪਿੰਡਾਂ 'ਚ ਚੱਕੀਆਂ ਮਿਲਦਾ, ਲਾਈਟ ਬੰਦ ਆ, ਲਾਈਟ ਦੀ ਪ੍ਰੋਬਲਮ ਆਉਂਦੀ, ਲੋਕੀ ਸ਼ਹਿਰੋਂ ਸਰ ਜਾ ਕੇ ਆਟਾ ਲੈ ਕੇ ਆਉਂਦੇ, ਸੌਦਾ ਲੈ ਕੇ ਆਉਂਦੇ, ਇੰਨੀ ਪਰੇਸ਼ਾਨੀ ਆ। ਆਪਾਂ ਤੇ ਇਹ ਕਹਿੰਦੇ ਆ ਸਰ, ਸਰਕਾਰਾਂ ਨੂੰ ਕਹਿੰਦੇ ਜੇ ਸਮਝੌਤਾ ਹੁੰਦਾ ਠੀਕ ਆ, ਨਹੀਂ ਤੇ ਫਿਰ ਆਰ ਪਾਰ ਦੇ ਆਪਾਂ ਤਿਆਰ ਬਰ ਤਿਆਰ ਆ ਸਰ।
ਬਾਈ ਜੀ, ਕੀ ਨਾਮ ਲਾਗੇ ਦੇ ਹੋ ਤੁਸੀਂ?
ਹਾਂਜੀ, ਮੇਰਾ ਰਮਨਦੀਪ ਸਿੰਘ, ਮੈਂ ਮਾਵੇ ਤੋਂ ਆਇਆ ਜੀ।
ਬਾਈ ਜੀ, ਕੀ ਮਾਹੌਲ ਲੱਗ ਰਿਹਾ ਪਿੰਡਾਂ ਥਾਵਾਂ ਦਾ, ਕਿਉਂਕਿ ਸਰਹੱਦੀ ਏਰੀਆ ਬਿਲਕੁਲ ਨੇੜੇ ਆ ਬਾਰਡਰ ਦੇ, ਅਸੀਂ ਦੇਖ ਪਾ ਰਹੇ ਹਾਂ ਤਸਵੀਰਾਂ ਜਿਹੜੀਆਂ ਬਾਰਡਰ ਦੀਆਂ, ਕੀ ਮਾਹੌਲ ਕੀ ਲੱਗ ਰਿਹਾ ਪਿੰਡਾਂ ਦਾ?
ਮਾਹੌਲ ਕੁਛ ਨਹੀਂ ਜੀ, ਜ਼ਿਆਦਾ ਗਰਮ ਮਾਹੌਲ ਜਿੱਦਾਂ ਕਿ ਲੱਗਦਾ ਉੱਦਾਂ ਹੈ ਨਹੀਂ, ਬਸ ਇਹ ਸੋਸ਼ਲ ਮੀਡੀਆ ਤੇ ਥੋੜਾ ਕੁ ਜ਼ਿਆਦਾ ਮੰਨ ਲਓ ਖਬਰਾਂ 'ਚ ਦੱਸਣ ਦੇ ਆ। ਬਾਕੀ ਤੁਸੀਂ ਗਰਾਊਂਡ ਤੇ ਬੈਠੇ ਜੇ, ਗਰਾਊਂਡ ਲੈਵਲ ਵੇਖ ਲਓ, ਇਦਾਂ ਦਾ ਕੋਈ ਵੀ ਸਿਸਟਮ ਨਹੀਂ ਇੱਥੇ ਹੈਗਾ। ਬਾਕੀ ਜੇ ਕੋਈ ਉੱਦਾਂ ਦਾ ਬਣਦਾ ਵੀ ਆ ਮਾਹੌਲ, ਤਾਂ ਸਭ ਤੋਂ ਪਹਿਲਾਂ ਇੱਧਰੋਂ ਹੀ ਚੱਲੂਗਾ ਜਾਂ ਫਿਰੋਜ਼ਪੁਰ ਬਾਰਡਰ ਤੋਂ ਚੱਲੂਗਾ। ਬਾਰਡਰਾਂ ਦੇ ਉੱਤੇ ਕੋਈ ਇਦਾਂ ਦਾ ਸੀਨ ਨਹੀਂ ਹੈਗਾ। ਜਿਹੜੇ ਬੈਕਵਰਡ ਪਿੱਛੇ ਪਿੰਡ ਪੈ ਜਾਂਦੇ ਆ, ਉਹਨਾਂ ਨੂੰ ਥੋੜਾ ਨੈਟਵਰਕ ਜਰੀਏ ਜ਼ਿਆਦਾ ਭੜਕਾਇਆ ਜਾ ਰਿਹਾ ਵਾ। ਬਾਕੀ ਕੋਈ ਲੜਾਈ ਦਾ ਐਡਾ ਮਾਹੌਲ ਨਹੀਂ ਹੈਗਾ।
ਭਾਈ ਸਾਹਿਬ, ਜਿਹੜੀ ਸਵੇਰੇ ਭਾਰਤ ਵੱਲੋਂ ਪਾਕਿਸਤਾਨ ਖਿਲਾਫ ਜਿਹੜੀ ਕਾਰਵਾਈ ਕੀਤੀ ਗਈ, ਇਸ ਕਾਰਵਾਈ ਨੂੰ ਕਿਵੇਂ ਦੇਖਦੇ ਹੋ?
ਕਾਰਵਾਈ ਜੇ ਤੇ ਵੇਖੋ ਜੀ, ਜਿਨ੍ਹਾਂ ਨੇ ਉਧਰ ਅਟੈਕ ਕੀਤਾ, ਜੇ ਤੇ ਉਹਨਾਂ ਦੇ ਉੱਤੇ ਹੀ ਇਹਨਾਂ ਨੇ ਅਟੈਕ ਕੀਤਾ ਫਿਰ ਤੇ ਬਿਲਕੁਲ ਸਹੀ ਕੀਤਾ ਵਾ। ਜੇ ਕੋਈ ਉਧਰ ਅਣਜਾਣੇ ਵਿੱਚ ਲੋਕਲ ਸਿਵਲ ਬੰਦਾ ਕੋਈ ਮਾਰਿਆ, ਫਿਰ ਉਹ ਗਲਤ ਹੈ, ਉਹ ਵੀ ਨਹੀਂ ਚਾਹੀਦੇ ਨਾ। ਤੇ ਬਾਕੀ ਜੇ ਤੇ ਲਹਿੰਦੇ ਪੰਜਾਬ ਦਾ ਵਿੱਚ ਕੋਈ ਕਸੂਰ ਨਹੀਂ, ਅਸੀਂ ਤੇ ਚਾਹੁੰਦੇ ਉਹਨਾਂ ਨਾਲ ਜੰਗ ਲੱਗੇ ਨਾ। ਬਾਕੀ ਜਿਨ੍ਹਾਂ ਦਾ ਕਸੂਰ ਆ ਉਹਨਾਂ ਨਾਲ ਜੰਗ ਲਾਉਣ, ਉਹਨਾਂ ਦੇ ਨਾਲ ਅਸੀਂ ਆਰਮੀ ਦੇ ਖੜੇ ਆ। ਜਿੱਦਾਂ ਵੀ ਹੋਊਗਾ, ਜਿਸ ਚੀਜ਼ ਦੀ ਵੀ ਲੋੜ ਹੋਊਗੀ, ਸਾਨੂੰ ਜਾਣਾ ਪਊਗਾ, ਅਸੀਂ ਨਾਲ ਚੱਲਾਂਗੇ। ਬਾਕੀ ਇਹ ਵੀ ਕੋਈ ਬੇਕਸੂਰ ਨਾ ਮਾਰਿਆ ਜਾਵੇ, ਉਹਦੇ ਵਾਸਤੇ ਅਸੀਂ।
ਸਰ, ਤੁਸੀਂ ਵੀ ਇੱਥੇ ਲੋਕਲ ਹੀ ਹੋ, ਕੀ ਮਾਹੌਲ ਕੀ ਲੱਗ ਰਿਹਾ ਤੁਹਾਨੂੰ?
ਮਾਹੌਲ ਜਿਹੜਾ ਵੀ ਇਹ ਤੁਹਾਡੇ ਸਾਹਮਣੇ ਹੀ ਹੈਗਾ ਜੀ। ਵੇਖੋ, ਬਾਕੀ ਜ਼ਿਆਦਾ ਮੀਡੀਆ ਤੇ ਜ਼ਿਆਦਾ ਰੌਲਾ ਹੈਗਾ ਵਾ, ਬਾਕੀ ਗਰਾਊਂਡ ਲੈਵਲ ਤੇ ਤੇ ਕੋਈ ਐਡਾ ਇਸ਼ੂ ਨਹੀਂ ਹੈਗਾ ਜੀ।
ਫਿਲਹਾਲ ਜਿਹੜੀਆਂ ਤਸਵੀਰਾਂ ਨੇ ਤੁਹਾਨੂੰ ਦਿਖਾ ਰਹੇ ਹਾਂ, ਤੁਹਾਨੂੰ ਗੱਲ ਕਰੀਏ ਤਾਂ ਸਰਹੱਦੀ ਏਰੀਆ ਦੇ ਵਿੱਚ ਆ। ਮੈਂ ਫਿਰ ਇੱਕ ਵਾਰ ਤਸਵੀਰ ਜਿਹੜੀ ਹੈ ਉਹ ਸਾਂਝੀ ਕਰਨਾ ਚਾਹਾਂਗਾ। ਤੁਸੀਂ ਦੇਖੋ ਕਿ ਜੇ ਤੁਸੀਂ ਕੈਮਰੇ ਦੇ ਵਿੱਚ, ਇਸ ਕੈਮਰੇ ਦੇ ਵਿੱਚ ਕੈਦ ਹੋਣਗੀਆਂ ਤਸਵੀਰਾਂ, ਬਿਲਕੁਲ ਪਾਕਿਸਤਾਨ ਦੀ ਜਿਹੜੀ ਸਰਹੱਦ ਹੈ ਉਹ ਤੁਹਾਨੂੰ ਦਿਖਾਈ ਦੇਵੇਗੀ। ਉਸ ਦੇ ਨਾਲ ਹੀ ਜਿਹੜੀ ਕਿਸਾਨ ਨੇ ਉਹ ਮਿਹਨਤ ਕਰਦੇ ਹੋਏ ਦਿਖਾਈ ਦੇ ਰਹੇ ਨੇ, ਆਪਣੀ ਤੂੜੀ ਜਿਹੜੀ ਤੂੜੀ ਬਣਦੀ ਹੈ ਉਸ ਨੂੰ ਬਣਾ ਰਹੇ ਨੇ। ਉਹਨਾਂ ਨਾਲ ਗੱਲਬਾਤ ਵੀ ਕਰ ਰਹੇ ਹਾਂ ਕਿ ਜ਼ਰੂਰ ਸੋਸ਼ਲ ਮੀਡੀਆ ਦੇ ਬਹਿਕਾਵੇ ਦੇ ਵਿੱਚ ਨਾ ਆਇਆ ਜਾਵੇ। ਅਸੀਂ ਗਰਾਊਂਡ ਜ਼ੀਰੋ ਤੇ ਅਸੀਂ ਰਿਪੋਰਟ ਜਿਹੜੀ ਹੈ ਉਹ ਜ਼ਰੂਰ ਦੇ ਰਹੇ ਹਾਂ ਤੇ ਜਿਹੜੇ ਲਾਗੇ ਚਾਗੇ ਦੇ ਜਿਹੜੇ ਪਿੰਡ ਨੇ ਸਰਹੱਦੀ ਏਰੀਆ ਦੇ, ਉਹ ਬਿਲਕੁਲ ਕਹਿ ਰਹੇ ਨੇ ਕਿ ਸ਼ਾਂਤਮਈ ਹੈ, ਫਿਲਹਾਲ ਸ਼ਾਂਤਮਈ ਹੈ, ਮਗਰ ਜਿਹੜੇ ਜੰਗ ਦੇ ਅਸਾਰ ਹੈ ਉਹ ਵੀ ਤਸਵੀਰਾਂ ਜਿਹੜੀਆਂ ਤੁਸੀਂ ਦੇਖੀਆਂ ਨੇ, ਸਵੇਰੇ ਭਾਰਤ ਵੱਲੋਂ ਪਾਕਿਸਤਾਨ ਖਿਲਾਫ ਜਿਹੜੀ ਏਅਰ ਸਟ੍ਰਾਈਕ ਕੀਤੀ ਗਈ ਹੈ ਉਸ ਦੇ ਵਿੱਚ ਕਈ ਆਤੰਕੀਆਂ ਨੂੰ ਜਿਹੜਾ ਢੇਰ ਕੀਤਾ ਗਿਆ। ਹੁਣ ਅਗਲਾ ਕੀ ਸਮਾਂ ਹੋਏਗਾ ਇਹ ਤਾਂ ਸਮਾਂ ਹੀ ਦੱਸੇਗਾ, ਮਗਰ ਫਿਲਹਾਲ ਜਿਹੜੀ ਹੈ ਸਰਹੱਦੀ ਏਰੀਆ ਦੀਆਂ ਤਸਵੀਰਾਂ ਦਿਖਾ ਰਹੇ ਹਾਂ ਤੇ ਜਿਹੜੇ ਲੋਕ ਕਹਿ ਰਹੇ ਨੇ ਕਿ ਮਾਹੌਲ ਜਿਹੜਾ ਜ਼ਰੂਰ ਸ਼ਾਂਤੀਮਈ ਬਣਿਆ ਹੋਇਆ। ਕੈਮਰਾਮੈਨ ਮਨੋਜ ਦੇ ਨਾਲ ਮੈਂ ਮਾਨਵ, Live Punjabi TV, Amritsar.